ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very very good morning. Hope so ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਮਾਰਨਿੰਗ ਦਾ, 6 ਵੱਜ ਚੁੱਕੇ ਨੇ ਤੇ ਇੱਧਰ ਮੈਂ ਆਪਣੀ ਕਰ ਰਹੀ ਹਾਂ ਚਾਹ। ਅੱਜ ਮੇਰੀ ਇਕੱਲੀ ਦੀ ਚਾਹ, ਅੱਜ ਦਵਿੰਦਰ ਦੀ ਚਾਹ ਨਹੀਂ ਹੈਗੀ, ਮੇਰੀ ਇਕੱਲੀ ਦੀ। ਉਹਨਾਂ ਨੇ ਚਾਹ ਨਹੀਂ ਪੀਣੀ, ਉਹਨਾਂ ਨੇ ਜਾਣਾ ਅਲਟਰਾਸਾਊਂਡ ਕਰਾਉਣ, ਚਾਹ ਨਹੀਂ ਪੀਣੀ, ਇਸ ਕਰਕੇ ਮੈਂ ਆਪਣੀ ਇਕੱਲੀ ਦੀ ਚਾਹ ਬਣਾ ਰਹੀ ਹਾਂ। ਅੱਜ ਇਕੱਲੀ ਚਾਹ ਪੀਊਂਗੀ। ਤੇ ਇੱਧਰ ਗੈਸ ਤੇ ਕੁੱਕਰ ਵਿੱਚ ਰੱਖ ਤੇ ਚਣੇ ਬੋਇਲ ਕਰਨੇ। ਬਲੈਕ ਚਣੇ ਰਾਤ ਸੋਕ ਕਰੇ ਸੀਗੇ ਸਬਜ਼ੀ ਬਣਾਉਣ ਲਈ ਤੇ ਚਣੇ ਰੱਖਤੇ ਬੋਇਲ ਕਰਨੇ। ਉਹ ਤਾਂ ਵੈਸੇ ਰਾਤ ਵਾਲੀ ਸਬਜ਼ੀ ਪਈ ਸੀ, ਪਰ ਥੋੜ੍ਹੀ ਸੀ, ਸਰਨਾ ਨਹੀਂ ਸੀ, ਆਲੂ ਪਕੌੜੇ ਬਣਾਏ ਸੀ ਰਾਤ। ਚਣੇ ਸੋਕ ਕਰੇ ਸੀਗੇ, ਕੁਛ ਐਕਸਟਰਾ ਸੋਕ ਕਰੇ ਸੀ ਤਾਂ ਕਿ ਮੈਂ ਫਰੀਜ਼ ਕਰ ਲਾਂ, ਕਿਉਂਕਿ ਫਰੀਜ਼ ਕਰੇ ਹੋਏ ਮੇਰੇ ਕੋਲ ਬਹੁਤ ਥੋੜ੍ਹੇ ਜਿਹੇ ਰਹਿ ਗਏ ਸੀਗੇ ਤੇ ਐਕਸਟਰਾ ਕੱਢ ਕੇ ਫਰੀਜ਼ਰ 'ਚ ਫਰੀਜ਼ ਕਰ ਲੂੰਗੀ। ਬੋਇਲ ਹੋ ਗਈ ਜਦੋਂ ਕੋਈ ਸਬਜ਼ੀ ਬਣਾ ਲਾਂਗੇ। ਅੱਜ ਕੱਪੜੇ ਵਾਸ਼ ਨਹੀਂ ਕਰਨੇ, ਕੱਲ੍ਹ ਬਹੁਤ ਕੱਪੜੇ ਵਾਸ਼ ਕੀਤੇ ਸੀਗੇ। ਡਸਟਿੰਗ ਥੋੜ੍ਹੀ ਬਹੁਤੀ ਕਰੂੰਗੀ, ਪਰਸੋਂ ਕਰੀ ਸੀ ਲਗਭਗ ਸਾਰੀ ਵਾਂਗੂ, ਥੋੜ੍ਹੀ ਬਹੁਤੀ ਕਰੂੰਗੀ, ਇੰਨੀ ਜ਼ਿਆਦਾ ਡਸਟਿੰਗ ਨਹੀਂ ਕਰਦੀ। ਬਸ ਆਹੀ, ਮੈਨੂੰ ਕੋਈ ਜ਼ਿਆਦਾ ਕੰਮ ਨਹੀਂ ਹੈਗਾ, ਵਾਸ਼ਰੂਮ ਵੀ ਡੀਪ ਕਲੀਨ ਨਹੀਂ ਕਰਨਾ। ਤੇ ਬਾਕੀ ਪਤਾ ਨਹੀਂ, ਜਦੋਂ ਮਨ ਮਨ 'ਚ ਕਈ ਵਾਰ ਹੁੰਦਾ ਵੀ ਚਲ ਕਰ ਲਾਂਗੇ। ਡਸਟਿੰਗ ਕਰਦੇ ਕਰਦੇ ਨਾ ਥੋੜ੍ਹੇ ਏਰੀਏ ਦੀ ਕਰਨੀ ਹੁੰਦੀ ਹੈ, ਜੇ ਆਪਾਂ ਕੱਪੜਾ ਚੱਕ ਲੈਂਦੇ ਫਿਰ ਐਂ ਹੁੰਦਾ ਵੀ ਚਲ ਇੱਥੇ ਵੀ ਮਾਰ ਹੀ ਦੇਣੇ, ਹੁਣ ਕੱਪੜਾ ਚੱਕਿਆ ਹੀ, 1 ਮਿੰਟ 2 ਮਿੰਟ ਲੱਗੂਗੇ। ਕਈ ਵਾਰ ਐਂ ਆਪਾਂ ਲਾਲਚ ਵੀ ਹੋ ਜਾਂਦਾ, ਕਿਉਂਕਿ ਲੇਡੀਜ਼ ਆਪਾਂ ਜਦ ਆਪਾਂ ਘਰ ਦੇ ਕੰਮ ਕਰਦੇ ਆ ਨਾ, ਆਪਾਂ ਨੂੰ ਫਿਰ ਐਂ ਹੁੰਦਾ ਵੀ ਚਲੋ ਹੁਣ ਲੱਗਦੇ ਹੱਥ ਆ ਵੀ ਕਰਦੇ, 2 ਦਿਨ ਹੋਰ ਨਿਕਲ ਜਾਣਗੇ। ਚਾਹ ਬਣ ਗਈ, ਚਾਹ ਪੀ ਕੇ ਫਿਰ ਲੱਗਦੇ ਆ ਕੰਮ ਸ਼ੁਰੂ ਕਰਦੇ ਆ, ਸਬਜ਼ੀ ਦਾ ਮਸਾਲਾ ਵਗੈਰਾ ਬਣਾਉਂਗੀ। ਮੌਸਮ ਦੇਖੋ ਠੀਕ ਲੱਗ ਰਿਹਾ ਅੱਜ ਤਾਂ, ਮੈਨੂੰ ਲੱਗ ਨਹੀਂ ਰਿਹਾ ਬਾਰਿਸ਼ ਵਾਲਾ, ਪਰ ਪਤਾ ਨਹੀਂ। ਕੱਲ੍ਹ ਮੇਰੇ ਨਾਲ ਇੰਨੀ ਬੁਰੀ ਹੋਈ, ਕੱਲ੍ਹ ਮੈਂ ਕੱਪੜੇ ਸੁੱਕਣੇ ਪਾਤੇ ਬਾਹਰ, ਇੱਕ ਵਾਰ ਧੁੱਪ ਨਿਕਲ ਆਈ, ਕੱਪੜੇ ਬਹੁਤ ਸੋਹਣੇ ਨਿੱਘੇ ਨਿੱਘੇ ਜਿਹੇ ਹੋ ਗਏ ਤੇ ਉਸ ਤੋਂ ਬਾਅਦ ਇੱਕਦਮ ਇੰਨਾ ਮੀਂਹ ਆਇਆ, ਮੈਂ ਫਟਾਫਟ ਮਸਾਂ ਭੱਜ ਭੱਜ ਕੇ ਮੀਂਹ 'ਚ ਕੱਪੜੇ ਚੱਕੇ, ਅੰਦਰ ਪਾਏ, ਫਿਰ ਬਾਹਰ ਪਾਏ, ਧੁੱਪ ਆ ਗਈ। ਜਦੋਂ ਕੱਲ੍ਹ ਬਹੁਤ ਭਕਾਈ ਹੋਈ ਮੇਰੀ। ਇੱਧਰ ਬਣ ਚੁੱਕੀ ਹੈ ਸਬਜ਼ੀ, ਪਰ ਹਾਲੇ ਮੈਂ ਕੁੱਕਰ ਨਹੀਂ ਖੋਲ੍ਹਿਆ, ਸਟੀਮ ਨਿਕਲੀ ਨਹੀਂ ਹੈਗੀ। ਸਟੀਮ ਨਿਕਲੂਗੀ ਫਿਰ ਮੈਂ ਖੋਲ੍ਹ ਕੇ ਮੇਥੀ ਵਗੈਰਾ ਪਾਉਂਗੀ, ਗ੍ਰੇਵੀ ਐਡਜਸਟ ਕਰ ਦੂੰਗੀ। ਇੱਧਰ ਦੁੱਧ ਆ ਗਿਆ, ਦੁੱਧ ਬੋਇਲ ਕਰਨਾ ਰੱਖਤਾ, ਆਟਾ ਗੁੰਨਤਾ, ਸ਼ਾਇਦ ਥੋੜ੍ਹੇ ਰਾਈਸ ਬਣਨਗੇ ਤਾਂ ਮੈਂ ਆਟਾ ਘੱਟ ਗੁੰਨਿਆ। ਇੱਧਰ ਚਣੇ ਬੋਇਲਡ ਮੈਂ ਕੱਢਤੇ, ਜੋ ਠੰਡੇ ਹੋ ਗਏ ਨਾ ਕੰਟੇਨਰ ਵਿੱਚ ਪਾ ਕੇ ਫਰੀਜ਼ਰ 'ਚ ਰੱਖ ਦੂੰਗੀ, ਹਜੇ ਗਰਮ ਨੇ, ਬੋਇਲਡ ਚਣੇ ਨੇ ਇਹ। ਜਿਵੇਂ ਮਰਜ਼ੀ ਭੁੱਖ ਲੱਗੀ ਹੈ ਚਾਟ ਖਾ ਲਓ, ਚਾਹੇ ਥੋੜ੍ਹੇ ਜਿਹੇ ਮੈਸ਼ ਕਰਕੇ ਸੈਂਡਵਿਚ ਵਿੱਚ ਪਾ ਲਓ, ਵੀ ਥੋੜ੍ਹਾ ਜਿਹਾ ਪ੍ਰੋਟੀਨ ਐਡ ਹੋ ਜਾਂਦਾ। ਬੋਇਲਡ ਚਣੇ ਨੇ ਇਹ। ਅਤੇ ਇੱਧਰ ਪਏ ਨੇ ਭਾਂਡੇ, ਇਹ ਵਾਸ਼ ਕੀਤੇ ਹੋਏ ਨੇ, ਕੱਪੜਾ ਮਾਰਤਾ ਮੈਂ, ਵਾਈਪ ਕਰਤੇ ਇੱਕ ਵਾਰ। ਮੈਂ ਕਿਹਾ ਚਲੋ ਸੁੱਕ ਜਾਣ ਦਿਓ, ਪਹਿਲਾਂ ਪੱਖਾ ਚੱਲ ਰਿਹਾ ਸੀ, ਪਰ ਹੁਣ ਦੁੱਧ ਰੱਖਤਾ ਮੈਂ ਗੈਸ 'ਤੇ, ਪੱਖਾ ਬੰਦ ਕਰਤਾ। ਥੋੜ੍ਹੀ ਹਵਾ ਲੱਗ ਗਈ, ਸੁੱਕ ਗਏ। ਵੈਸੇ ਟੋਵਲ ਨਾਲ ਵਾਈਪ ਕਰੇ ਫਿਰ ਮੈਂ ਅੰਦਰ ਰੱਖੂੰਗੀ। ਇੱਕ ਵਾਰ ਮੈਂ ਇਸ ਤਰ੍ਹਾਂ ਰੱਖਦਾ ਨਹੀਂ ਹੁੰਦੀ, ਜੇ ਕਾਊਂਟਰ ਖਾਲੀ ਹੋਵੇ ਤਾਂ, ਜੇ ਸਪੇਸ ਨਹੀਂ ਹੈਗੀ ਫਿਰ ਮੈਂ ਵਾਈਪ ਕਰਕੇ ਸਿੱਧਾ ਅੰਦਰ ਰੱਖ ਦਿੰਦੀ। ਜੇ ਕਾਊਂਟਰ ਕਈ ਵਾਰ ਸ਼ੈਲਫ ਖਾਲੀ ਹੁੰਦੀ ਹੈ, ਫਿਰ ਮੈਂ ਥੋੜ੍ਹਾ ਜਿਹਾ ਸ਼ੈਲਫ 'ਤੇ ਰੱਖ ਕੇ ਪੱਖਾ ਚਲਾ ਦਿੰਦੀ ਹੁੰਦੀ ਹਾਂ।
ਤੇ ਹੁਣ ਮੈਂ ਆ ਗਈ ਸੀ ਡਰਾਇੰਗ ਰੂਮ ਵਿੱਚ, ਕਰਨੀ ਸੀ ਥੋੜ੍ਹੀ ਜਿਹੀ ਡਸਟਿੰਗ ਤੇ ਡਰਾਇੰਗ ਰੂਮ ਦੇ ਕੁਸ਼ਨ ਤੇ ਸੋਫਾ ਕਵਰ ਦੀ ਥੋੜ੍ਹੀ ਜਿਹੀ ਸੈਟਿੰਗ ਕਰਨੀ ਸੀਗੀ। ਤੇ ਮੈਂ ਕਿਹਾ ਚਲੋ ਇਹ ਵੀ ਕਰਦਾ, ਕਿਉਂਕਿ ਡਰਾਇੰਗ ਰੂਮ ਦੀ ਡਸਟਿੰਗ ਮੈਂ ਡੇਲੀ ਰੂਟੀਨ 'ਚ ਨਹੀਂ ਕਰਦੀ ਔਰ ਜ਼ਰੂਰਤ ਵੀ ਨਹੀਂ ਪੈਂਦੀ ਹੈਗੀ ਰੋਜ਼ ਡਸਟਿੰਗ ਕਰਨ ਦੀ। ਇਸ ਕਰਕੇ ਮੈਂ ਇੱਕ ਹਫ਼ਤੇ ਤੋਂ ਕਰਦੀ ਹੁੰਦੀ ਇੱਕ ਵਾਰੀ, ਜਾਂ ਕਈ ਵਾਰ 2 ਹਫ਼ਤੇ ਵੀ ਲੰਘ ਜਾਣ, ਡਿਪੈਂਡ ਕਰਦਾ ਮੌਸਮ 'ਤੇ ਜਾਂ ਫਿਰ ਕੋਈ ਗੈਸਟ ਆਉਂਦਾ, ਕਿੰਨਾ ਕੁ ਯੂਜ਼ ਹੁੰਦਾ ਉਸ 'ਤੇ ਡਿਪੈਂਡ ਕਰਦਾ ਨਾ ਵੀ ਕਿੰਨੀ ਕੁ ਸਫਾਈ ਦੀ ਲੋੜ ਆ। ਤੇ ਅੱਜ ਮੈਨੂੰ ਲੱਗਿਆ ਜਿਵੇਂ ਲੋੜ ਆ, ਥੋੜ੍ਹੀ ਜਿਹੀ ਸੈਟਿੰਗ ਵੀ ਕਰਨ ਵਾਲੀ ਸੀ ਕੁਸ਼ਨਸ ਦੀ ਤੇ ਉਹ ਕਰ ਰਹੀ ਹਾਂ। ਸੋਫਾ ਕਵਰ ਸੈੱਟ ਕਰ ਦੂੰਗਾ ਅੱਛੀ ਥੋੜ੍ਹਾ ਜਿਹਾ ਖਿੱਚ ਕੇ ਵਲ ਜੇ ਕੱਢ ਦੋ, ਇੰਨੇ ਨਾਲ ਹੀ ਆਪਣਾ ਜਿਹੜਾ ਏਰੀਆ ਵਧੀਆ ਹੋ ਜਾਂਦਾ। ਕੋਈ ਵੀ ਕਮਰਾ, ਡਰਾਇੰਗ ਰੂਮ ਹੈ, ਚਾਦਰ ਆ, ਉਹ 'ਚੋਂ ਵਲ ਕੱਢ ਕੇ ਖਿੱਚ ਕੇ ਵਿਛਾ ਦਿਓ, ਵਧੀਆ ਲੱਗਣ ਲੱਗ ਜਾਂਦੀ। ਇੰਨੇ ਕੁ ਨਾਲ ਹੀ ਫਰਕ ਪੈ ਜਾਂਦਾ। ਥੋੜ੍ਹਾ ਥੋੜ੍ਹਾ ਆਪਾਂ ਹੱਥ 'ਚ ਲਾਈ ਚੱਲੀਏ, ਸੈਟਿੰਗ ਕਰਦੀ ਨਾ, ਇੰਨੇ ਕੁ ਨਾਲ ਹੀ ਥੋੜ੍ਹਾ ਦਿਖਣ 'ਚ ਫਰਕ ਪੈਣ ਲੱਗ ਜਾਂਦਾ। ਕੁਸ਼ਨਸ ਤੇ ਸੋਫਾ ਕਵਰ ਦੀ ਸੈਟਿੰਗ ਕਰਕੇ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਲੱਗੀ ਸੀ ਡਸਟਿੰਗ ਕਰਨ। ਇੰਨੀ ਜ਼ਿਆਦਾ ਤਾਂ ਹੁਣ ਡਸਟ ਆਉਂਦੀ ਨਹੀਂ, ਪਰ ਮੈਂ ਰੋਜ਼ ਡਸਟਿੰਗ ਨਹੀਂ ਕਰਦੀ, ਫਿਰ ਇੰਨੇ ਦਿਨਾਂ ਬਾਅਦ ਤਾਂ ਜ਼ਰੂਰਤ ਪੈਂਦੀ ਆ। ਮੈਨੂੰ ਲੱਗਦਾ ਹੁਣ ਮੈਂ ਘੱਟੋ ਘੱਟ 2 ਹਫ਼ਤਿਆਂ ਬਾਅਦ ਡਸਟਿੰਗ ਕਰ ਰਹੀ ਹਾਂ, ਕਿਉਂਕਿ ਮੌਸਮ ਡਸਟ ਵਾਲਾ ਹੈ ਨਹੀਂ ਸੀ, ਬਾਕੀ ਯੂਸ ਵੀ ਨਹੀਂ ਇੰਨਾ ਜ਼ਿਆਦਾ ਹੁੰਦਾ ਇੱਧਰ, ਕੋਈ ਆਉਂਦਾ ਨਹੀਂ, ਇਸ ਕਰਕੇ ਡਸਟਿੰਗ ਦੀ ਫਿਰ ਇੰਨੀ ਜ਼ਿਆਦਾ ਜਲਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਰੂਟੀਨ 'ਚ। 10 ਦਿਨਾਂ ਤੋਂ 15 ਦਿਨਾਂ ਤੋਂ ਮੈਂ ਡਸਟਿੰਗ ਇੱਕ ਵਾਰੀ ਕਰਦਾ ਨਹੀਂ ਹੁੰਦੀ, ਇੰਨੀ ਕੁ ਬਹੁਤ ਹੁੰਦੀ ਆ। ਬਾਕੀ ਘਰ ਇਹੋ ਜਿਹਾ ਏਰੀਆ ਕਿ ਇੱਕ ਦਿਨ 'ਚ ਆਪਾਂ ਨਹੀਂ ਕਰ ਸਕਦੇ ਸਾਰਾ। ਫਿਰ ਮੈਂ ਵੀ ਇਹ ਨਹੀਂ ਹੁੰਦਾ, ਮੈਨੂੰ ਵੀ ਐਂ ਨਹੀਂ ਹੁੰਦਾ ਵੀ ਸਾਰਾ ਘਰ ਮੈਂ ਇੱਕ ਦਿਨ 'ਚ ਡਸਟਿੰਗ ਕਰਾਂ। ਕਦੇ ਕਦੇ ਕੋਈ ਏਰੀਆ ਚੂਜ਼ ਕਰ ਲਿਆ, ਕਦੇ ਕੋਈ ਚੂਜ਼ ਕਰ ਲਿਆ। ਇਹ ਥੋੜ੍ਹਾ ਥੋੜ੍ਹਾ ਕੰਮ ਕਰਨ ਨਾਲ ਆਪਣਾ ਘਰ ਵੀ ਸਾਫ਼ ਰਹਿੰਦਾ, ਆਪਾਂ ਵੀ ਬਿਜ਼ੀ ਰਹਿੰਦੇ ਹਾਂ। ਸਾਫ਼ ਕਰਨਾ ਵੀ ਆਪ ਨੂੰ ਸੌਖਾ ਲੱਗਦਾ ਵੀ ਚਲੋ ਅੱਜ ਆਹ ਏਰੀਆ ਕਰਤਾ, ਕੱਲ੍ਹ ਆਪਾਂ ਆਹ ਕਰਿਆ ਸੀ, ਅੱਜ ਆਪਾਂ ਆਹ ਕਰ ਲੈਂਦੇ ਹਾਂ, ਹੁਣ ਇਹ 'ਤੇ ਕੱਪੜਾ ਮਾਰ ਦਿੰਦੇ ਹਾਂ, ਅੱਜ ਆਹ ਸਾਫ਼ ਕਰ ਦਿੰਦੇ ਹਾਂ। ਵਾਰੀ ਵਾਰੀ ਥੋੜ੍ਹਾ ਥੋੜ੍ਹਾ ਕਰਕੇ ਹੋ ਜਾਂਦਾ। ਇੱਕ ਦਿਨ ਸਾਰਾ ਪੋਸੀਬਲ ਵੀ ਨਹੀਂ, ਰੋਜ਼ ਰੋਜ਼ ਵੀ ਨਹੀਂ। ਕਦੇ ਕਦੇ ਇਹ ਹੁੰਦਾ ਕਿ ਡਸਟਿੰਗ ਤੋਂ ਮੈਂ ਬ੍ਰੇਕ ਵੀ ਲੈ ਲੈਂਦੀ ਹਾਂ, ਨਹੀਂ ਵੀ ਡਸਟਿੰਗ ਕਰਦੀ, ਕਿਉਂਕਿ ਰੋਜ਼ ਸੇਮ ਕੰਮ ਹੁੰਦੇ ਨੇ ਘਰ ਦੇ, ਸਭ ਦੇ ਹੀ ਸੇਮ ਹੁੰਦੇ ਨੇ, ਉਹੀ ਸਾਫ਼ ਸਫਾਈ, ਕੱਪੜੇ ਧੋਣੇ, ਪ੍ਰੈਸ ਕਰਨੇ, ਕੁਕਿੰਗ, ਵਾਸ਼ਰੂਮ ਕਲੀਨ, ਉਹੀ ਕੰਮ ਨੇ। ਰੋਜ਼ ਦੇ ਸੇਮ ਕੰਮ ਕਰਕੇ ਆਪਾਂ ਬੋਰ ਹੋ ਜਾਂਦੇ। ਇਸ ਕਰਕੇ ਕਈ ਵਾਰ ਤਾਂ ਮੈਂ ਇੱਕ ਦਿਨ ਬਿਲਕੁਲ ਵੀ ਡਸਟਿੰਗ ਨਹੀਂ ਕਰਦੀ ਹੁੰਦੀ, ਬ੍ਰੇਕ ਵੀ ਲੈ ਲੈਂਦੀ ਹਾਂ ਤੇ ਕਦੇ ਕਦੇ ਥੋੜ੍ਹੀ ਥੋੜ੍ਹੀ ਕਰ ਲੈਂਦੇ। ਕਦੇ ਆਪਾਂ ਏਰੀਆ ਬਦਲ ਲਈਏ ਵੀ ਅੱਜ ਆਪਾਂ ਆਹ ਕਰਿਆ ਸੀ, ਅੱਜ ਆਹ ਕਮਰਾ ਕਰ ਲੈਂਦੇ ਹਾਂ, ਉਹਦੇ ਨਾਲ ਵੀ ਆਪਾਂ ਨੂੰ ਚੇਂਜ ਲੱਗਣ ਲੱਗ ਜਾਂਦਾ। ਇਸ ਕਰਕੇ ਮੇਰਾ ਦਿਲ ਤਾਂ ਅੱਜ ਕਰ ਨਹੀਂ ਰਿਹਾ ਸੀ ਡਸਟਿੰਗ ਕਰਨ ਨੂੰ ਵੀ ਰੋਜ਼ ਉਹੀ ਡਸਟਿੰਗ, ਉਹੀ ਸਾਫ਼ ਸਫਾਈ। ਫਿਰ ਮੈਂ ਕਿਹਾ ਚਲੋ ਅੱਜ ਮੈਂ ਡਰਾਇੰਗ ਰੂਮ ਦੀ ਕਰ ਲੈਂਦੀ ਹਾਂ। ਫਿਰ ਮੈਂ ਡਰਾਇੰਗ ਰੂਮ ਦੀ ਅੱਛੀ ਤਰ੍ਹਾਂ ਕੀਤੀ ਡਸਟਿੰਗ ਤੇ ਹੁਣ 2 ਹਫ਼ਤੇ ਆਰਾਮ ਨਾਲ ਲੰਘ ਜਾਣਗੇ। ਹਾਂ, ਜੇ ਗੈਸਟ ਆਉਣ, ਯੂਜ਼ ਹੋਵੇ, ਚਲੋ ਫਿਰ ਐਂ ਹੁੰਦਾ ਵੀ ਚਲੋ ਟੇਬਲ 'ਤੇ ਆਪਾਂ ਕੱਪੜਾ ਮਾਰ ਦਿੰਦੇ, ਥੋੜ੍ਹੀ ਸੈਟਿੰਗ ਕਰ ਲੈਂਦੇ ਹਾਂ। ਅਦਰਵਾਈਜ਼ ਮੈਂ ਘੱਟੋ ਘੱਟ 10-15 ਦਿਨਾਂ ਬਾਅਦ ਇੱਕ ਵਾਰ ਡਸਟਿੰਗ ਕਰਦੀ ਹੁੰਦੀ ਡਰਾਇੰਗ ਰੂਮ ਦੀ, ਇੰਨੀ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਤੇ ਇੱਧਰ ਆਹ ਵਾਲਾ ਟੇਬਲ ਪਿਆ ਸੀਗਾ, ਟਰੋਲੀ ਕਹਿ ਲਓ, ਟੇਬਲ ਕਹਿ ਲਓ, ਇਹ ਵੀ ਮੈਂ ਥੋੜ੍ਹਾ ਜਿਹਾ ਕੰਧ ਤੋਂ ਹਟਾਤਾ ਸੀ ਤਾਂ ਕਿ ਜਦੋਂ ਹੈਲਪਰ ਝਾੜੂ ਪੋਚਾ ਲਗਾਵੇ, ਸਾਈਡ ਤੋਂ ਅੱਛੀ ਤਰ੍ਹਾਂ ਪੋਚਾ ਲਗਾ ਦੇ। ਨੀਚੇ ਇਹਦੇ ਟਾਇਰ ਲੱਗੇ ਹੋਏ ਨੇਗੇ। ਪਹਿਲਾਂ ਟਾਇਰ ਇਹਦੇ ਨੀਚੇ ਨਹੀਂ ਹੈਗੇ ਸੀ, ਬਹੁਤ ਹੀ ਜ਼ਿਆਦਾ ਹੈਵੀ ਸੀ। ਇਹ ਮੇਰੇ ਵਿਆਹ ਵਾਲੇ ਫਰਨੀਚਰ ਦੇ ਨਾਲ ਸੀਗਾ, ਟੀਵੀ ਟਰੋਲੀ ਸੀਗੀ ਤੇ ਪਰ ਹੈਵੀ ਬਹੁਤ ਜ਼ਿਆਦਾ ਸੀ, ਖਿਸਕਾਉਣੀ ਬਹੁਤ ਔਖੀ ਸੀ। ਫਿਰ ਇਹਦੇ ਨੀਚੇ ਨਾ ਅਸੀਂ ਵੀਲਸ ਲਗਵਾ ਲਏ, ਟਾਇਰ ਲਗਵਾ ਲਏ, ਉਹਦੇ ਕਰਕੇ ਨਾ ਰੋੜ੍ਹਨੀ ਇੱਧਰ ਉੱਧਰ ਸੌਖੀ ਹੋ ਜਾਂਦੀ, ਕੂੜਾ ਕੱਢੋ, ਕੋਈ ਸਾਫ਼ ਸਫਾਈ ਕਰਨੀ, ਕੋਈ ਨੀਚੇ ਚੀਜ਼ ਗਿਰ ਜੇ ਤੇ ਉਹਨਾਂ ਕਰਕੇ ਈਜ਼ੀ ਹੋ ਜਾਂਦਾ। ਫਿਰ ਮੈਂ ਥੋੜ੍ਹਾ ਜਿਹਾ ਕੰਧ ਤੋਂ ਹੀ ਹਟਾਤਾ ਟੇਬਲ, ਮੈਂ ਕਿਹਾ ਚਲੋ ਫਿਰ ਜਦੋਂ।
ਟਾਈਮ ਹੋ ਰਿਹਾ 8:45 ਦਾ। ਮੈਂ ਲੈ ਕੇ ਆਈ ਆਪਣਾ ਬ੍ਰੇਕਫਾਸਟ ਰੈਡੀ ਕਰਕੇ, ਬਨਾਨਾ ਸਮੂਦੀ ਕਰਦੇ ਆਪਣਾ ਬ੍ਰੇਕਫਾਸਟ, ਬਹੁਤ ਯੰਮੀ, ਬਹੁਤ ਟੇਸਟੀ, ਬਹੁਤ ਹੈਲਦੀ। ਗੱਲ ਨਾ ਸਿਰਫ ਇੱਕ ਦਿਮਾਗ ਨੂੰ, ਆਪਣੇ ਮਾਈਂਡ ਸੈਟ ਨੂੰ ਸਮਝਾਉਣ ਦੀ ਲੋੜ ਹੁੰਦੀ ਹੈ, ਦਿਮਾਗ ਨੂੰ ਸਮਝਾਉਣ ਦੀ ਲੋੜ ਹੁੰਦੀ ਹੈ ਵੀ ਆਹ ਚੀਜ਼ ਹੈਲਦੀ ਹੈ। ਹੈਲਦੀ ਬ੍ਰੇਕਫਾਸਟ ਬਣਾਉਣੇ ਔਖੀ ਗੱਲ ਨਹੀਂ ਹੁੰਦੀ, ਚੂਜ਼ ਕਰਨਾ, ਆਪਣੀ ਚੋਇਸ ਰੱਖਣੀ ਹੈਲਦੀ ਫੂਡ ਰਿਗਾਰਡਿੰਗ ਕੋਈ ਔਖਾ ਨਹੀਂ ਹੁੰਦਾ। ਸਿਰਫ ਇੱਕ ਆਪਣੇ ਦਿਮਾਗ ਨੂੰ ਸਮਝਾਉਣਾ ਹੁੰਦਾ। ਆਪਣਾ ਦਿਮਾਗ ਕਹਿੰਦਾ ਵੀ ਨਹੀਂ, ਇਹ ਨਹੀਂ ਖਾਣਾ ਹੈਗਾ, ਆਪਾਂ ਤਾਂ ਰੋਟੀਆਂ ਸਬਜ਼ੀਆਂ ਦਹੀਂ ਖਾਵਾਂਗੇ, ਆਪਾਂ ਤਾਂ ਛੋਲੇ ਭਟੂਰੇ ਖਾਵਾਂਗੇ, ਆਪਾਂ ਤਾਂ ਆਹ ਚੀਜ਼ ਖਾਵਾਂਗੇ, ਹੈ ਨਾ, ਵੀ ਇਹਦੇ ਨਾਲ ਤਾਂ ਮੈਂ ਰੱਜਣਾ ਨਹੀਂ ਹੈਗਾ। ਕਿਉਂਕਿ ਹੈਲਦੀ ਫੂਡ ਦਿਖਣ ਵਿੱਚ ਤਾਂ ਆਪਾਂ ਨੂੰ ਐਂ ਲੱਗਦਾ ਵੀ ਇਹਨਾਂ ਆਪਣਾ ਪੇਟ ਨਹੀਂ ਭਰਨਾ। ਹੁਣ ਦੇਖਣ ਤੁਹਾਨੂੰ ਵੀ ਐਂ ਲੱਗਦਾ ਵੀ ਇਹਨਾਂ ਰੱਜ ਆਜੂ, ਇਹਨਾਂ ਢਿੱਡ ਭਰ ਜੂਗਾ। ਢਿੱਡ ਵੀ ਭਰਦਾ ਅਤੇ ਸੈਟਿਸਫੈਕਸ਼ਨ ਵੀ ਹੁੰਦੀ ਆਪਣੇ ਆਪ ਨੂੰ ਅਤੇ ਵੀ ਮੈਂ ਬਹੁਤ ਹੈਲਦੀ ਅਤੇ ਵਧੀਆ ਚੀਜ਼ ਖਾਧੀ ਆ, ਵੀ ਸਰੀਰ ਵਿੱਚ ਮੈਂ ਗੰਦ ਨਹੀਂ ਸਿੱਟਿਆ। ਰੋਟੀ ਵੀ ਖਾਵਾਂਗੇ, ਰੋਟੀ ਮੈਂ ਦੁਪਹਿਰੇ ਖਾਂਦੀ ਹੁੰਦੀ ਹਾਂ ਅਤੇ ਸਵੇਰੇ ਸਵੇਰੇ ਇੱਕ ਵਧੀਆ ਹੈਲਦੀ ਬ੍ਰੇਕਫਾਸਟ ਖਾਵਾਂਗੇ। ਇਹ ਨਹੀਂ ਕਹਿੰਦੇ ਵੀ ਰੋਟੀ ਅਨਹੈਲਦੀ ਆ, ਪਰ ਜੇ ਆਪਾਂ weight loss ਕਰਨਾ ਤਾਂ ਆਪਾਂ ਨੂੰ ਥੋੜ੍ਹਾ ਜਿਹਾ ਚੋਇਸ ਕਰਨੀ ਔਖੀ ਹੋ ਜਾਂਦੀ, ਆਪਾਂ ਰੋਟੀ ਛੱਡਣੀ ਔਖੀ ਹੋ ਜਾਂਦੀ ਹੈ।
ਅਤੇ ਹੁਣ ਇਸ ਟਾਈਮ 'ਤੇ ਮੇਰਾ ਕਿਚਨ ਦਾ ਸਾਰਾ ਕੰਮ ਹੋ ਗਿਆ ਸੀ ਖਤਮ, ਖਾਣੇ ਦਾ, ਭਾਂਡਿਆਂ ਦਾ, ਕਿਚਨ ਨੂੰ ਸਾਫ਼ ਕਰਨ ਦਾ। ਕਿਚਨ 'ਚ ਮੈਂ ਫਰੀ ਸੀ, ਪਰ ਜੋ ਦੇਖਿਆ ਲੌਬੀ ਵੱਲ, ਫਿਰ ਸਫਾਈ ਕਰੇ ਬਿਨਾਂ ਰਿਹਾ ਨਹੀਂ ਜਾਂਦਾ ਵੀ ਲੌਬੀ ਦੀ ਇਹ ਹਾਲਤ ਹੋਈ ਪਈ ਹੈ, ਸੋਫੇ ਦਾ ਕਵਰ ਵੀ ਸੈੱਟ ਕਰਨ ਵਾਲਾ, ਟੇਬਲ 'ਤੇ ਵੀ ਕੱਪੜਾ ਮਾਰਨ ਵਾਲਾ। ਫਿਰ ਰਿਹਾ ਨਹੀਂ ਜਾਂਦਾ ਜਦੋਂ ਆਪਣਾ ਘਰ ਇਸ ਤਰ੍ਹਾਂ ਗੰਦਾ ਹੋਵੇ, ਔਰ ਖਾਸ ਕਰ ਲੌਬੀ, ਕਿਉਂਕਿ ਲੌਬੀ ਜਿਹੜਾ ਮੇਨ ਸਿਟਿੰਗ ਏਰੀਆ ਆ ਜਾਂਦਾ, ਕਾਮਨ ਏਰੀਆ ਆ ਜਾਂਦਾ, ਉਹਨੂੰ ਆਪਾਂ ਤਾਂ ਗੰਦਾ ਛੱਡ ਨਹੀਂ ਸਕਦੇ ਬਿਲਕੁਲ ਵੀ। ਅਤੇ ਇੱਥੇ ਮੈਂ ਫਿਰ ਥੋੜ੍ਹੀ ਮੈਂ ਕਿਹਾ ਚਲੋ ਸਾਫ਼ ਸਫਾਈ ਕਰ ਦਿੰਦੇ ਹਾਂ। ਕੋਈ ਵੀ ਏਰੀਆ ਘਰ ਦੀ ਕੋਈ ਵੀ ਜਗ੍ਹਾ ਥੋੜ੍ਹਾ ਬਹੁਤਾ ਆਪਾਂ ਹੱਥ ਪੱਲਾ ਨਹੀਂ ਮਾਰਾਂਗੇ ਨਾ, ਉਹ ਦੇਖਣ ਯੋਗ ਨਹੀਂ ਹੁੰਦਾ ਹੈਗਾ। ਫਿਰ ਸਫਾਈ ਕਰਕੇ ਹੀ ਵਧੀਆ ਲੱਗਦਾ ਗਾ। ਮਤਲਬ ਕਿ ਕੰਮ ਸਾਰਾ 5 ਮਿੰਟ ਦਾ ਸੀ, 5 ਮਿੰਟ ਹੀ ਲੱਗੇ, ਪਰ ਆਪਾਂ ਨੂੰ ਕਈ ਵਾਰ ਨਾ ਘੋਲ ਹੋ ਜਾਂਦੀ। ਕਈ ਵਾਰ ਮੈਂ ਵੀ ਘੋਲ ਕਰ ਜਾਂਦੀ ਵੀ ਹੁਣ ਮੈਂ ਥੱਕ ਗਈ, ਚਲੋ ਛੱਡ ਪਰੇ, ਹੁਣ ਨਹੀਂ ਮੈਥੋਂ ਸਾਫ਼ ਹੁੰਦਾ। ਅਤੇ ਬਸ ਊਂ ਤਾਂ ਮੈਂ ਡੇਲੀ ਰੂਟੀਨ 'ਚ ਕਰਦੀ ਕਰਦੀ, ਪਰ ਕਦੇ ਕਦੇ ਮੈਂ ਘੋਲ ਵੀ ਕਰ ਜਾਂਦੀ ਵੀ ਨਹੀਂ ਵੀ ਹੁੰਦੇ। ਅਤੇ ਫਿਰ ਮੈਂ ਕਿਹਾ ਚਲੋ ਟੇਬਲ ਵੀ ਸਾਫ਼ ਕਰਦਾ, ਕੱਪੜਾ ਮਾਰਦਾ ਅਤੇ ਸੋਫੇ ਦੇ ਕਵਰ ਸੈੱਟ ਕਰਦਾ। ਅਚਾਰ ਸੀ ਮਿਰਚਾਂ ਦਾ ਵਰਤਮਾਨ ਵਿੱਚ ਇੱਥੇ ਰੱਖਿਆ ਹੋਇਆ, ਟੇਬਲ 'ਤੇ ਰੱਖਿਆ, ਹਾਲੇ ਥੋੜ੍ਹਾ ਜਿਹਾ ਹਿਲਾਉਣਾ ਪੈਂਦਾ ਤਾਂ ਕਿ ਸਿਰਕੇ ਨਾਲ ਸਾਰੀਆਂ ਮਿਰਚਾਂ ਕੋਟ ਹੋ ਜਾਣ, ਉਹ ਮੈਂ ਹਿਲਾ ਦਿੰਦੀ ਹੁੰਦੀ ਹਾਂ। ਟੇਬਲ 'ਤੇ ਪਿਆ ਸੀ ਵਰਤਮਾਨ। ਅਤੇ ਸੋਫਾ ਵਗੈਰਾ ਸੈੱਟ ਕਰਕੇ, ਟੇਬਲ ਕਲੀਨ ਕਰਕੇ, ਉਸ ਤੋਂ ਬਾਅਦ ਵਾਸ਼ ਬੇਸਿਨ ਕਲੀਨ ਕੀਤਾ। ਇਹ ਵੀ ਫਿਰ ਮੈਂ ਕਿਹਾ ਚਲੋ ਹੁਣ ਲੱਗਦੇ ਹੱਥ ਇਹ ਵੀ ਕਰਦਾ। ਫਿਰ ਜਦੋਂ ਆਪਾਂ ਕੰਮ ਕਰਨ ਲੱਗ ਜਾਈਏ ਨਾ, ਕੰਮ 'ਚੋਂ ਕੰਮ ਨਿਕਲ ਆਉਂਦੇ ਨੇ, ਫਿਰ ਆਪਣਾ ਵੀ ਮਨ ਬਣ ਜਾਂਦਾ ਕੰਮ ਕਰਨ ਦਾ। ਅਤੇ ਸਫਾਈ ਕਰਕੇ ਵਧੀਆ ਵੀ ਲੱਗਦਾ, ਖੁਸ਼ੀ ਵੀ ਹੁੰਦੀ ਹੈ, ਸਕੂਨ ਵੀ ਮਿਲਦਾ ਸਾਫ਼ ਕਰਕੇ ਵੀ ਜਦੋਂ ਆਪਣਾ ਘਰ ਸਾਫ਼ ਹੋਈ ਜਾਂਦਾ। ਪਹਿਲਾਂ ਮੈਂ ਛੱਡ ਰਹੀ ਸੀ, ਅੱਜ ਘੋਲ ਨਹੀਂ ਕਰ ਰਹੀ ਸੀ, ਫਿਰ ਕਰਦੀ ਕਰਦੀ ਬਸ ਫਿਰ ਐਂ ਹੋ ਜਾਂਦਾ ਵੀ ਆਹ ਵੀ ਕਰਦੀ, ਆਹ ਵੀ ਕਰਦੀ। ਉਹ ਕੰਮ ਕਰਨ ਲੱਗ ਜਾਓ ਨਾ, ਕੰਮ 'ਚੋਂ ਕੰਮ ਨਿਕਲ ਹੀ ਆਉਂਦੇ ਨੇ। ਬਾਕੀ ਡਿਪੈਂਡ ਕਰਦਾ ਜੇ ਆਪਾਂ ਕੰਮ ਕਰਨਾ ਚਾਹੁੰਦੇ ਹਾਂ, ਆਪਣਾ ਇੰਟਰਸਟ ਆ, ਤਾਂ ਕੰਮ ਆਪਾਂ ਨੂੰ ਦਿਖਣਗੇ ਵੀ, ਨਿਕਲਣਗੇ ਵੀ। ਜੇ ਆਪਾਂ ਨੂੰ ਇੰਟਰਸਟ ਹੀ ਨਹੀਂ, ਕੰਮ ਕਰਨਾ ਹੀ ਨਹੀਂ, ਫਿਰ ਆਪੇ ਖਤਮ ਨੇ ਸਭ, ਮੁੱਕੇ ਮੁਕਾਏ ਨੇ ਕੰਮ ਫਿਰ ਤਾਂ ਆਪਣੇ। ਫਿਰ ਬਾਹਰੋਂ ਫਰਿੱਜ ਸਾਫ਼ ਕਰਨ ਵਾਲਾ ਸੀ। ਜਿਸ ਦਿਨ ਮੈਂ ਆਪਣੀ ਕਿਚਨ ਕਲੀਨ ਕਰੀ ਸੀ, ਉਸ ਦਿਨ ਬਾਹਰੋਂ ਰਹਿ ਗਿਆ ਸੀ ਕਲੀਨ ਕਰਨ ਵਾਲਾ, ਅੰਦਰੋਂ ਤਾਂ ਮੈਂ ਵਾਈਪ ਕਰਤਾ ਸੀਗਾ। ਇਹ ਵੀ ਘੋਲ ਹੀ ਸੀ ਮੈਨੂੰ 2-3 ਦਿਨਾਂ ਤੋਂ ਵੀ ਕਰਦੀ ਹਾਂ ਕਰਦੀ ਹਾਂ, ਬਸ ਕਰੂੰਗੀ। ਅਤੇ ਮੈਂ ਕਿਹਾ ਚਲੋ ਹੁਣ ਲੱਗਦੇ ਹੱਥ ਇਹ ਵੀ ਕਰਦਾ, ਇਹ ਵੀ ਕਿਉਂ ਛੱਡਾਂ। ਬਾਹਰੋਂ ਫਰਿੱਜ ਕਰ ਰਹੀ ਹਾਂ ਕਲੀਨ। ਦਾਗ ਦੂਗ ਪੈ ਜਾਂਦੇ ਨੇ, ਫਿਰ ਉਹ ਦਿਖਦੇ ਨੇ, ਬੁਰੇ ਲੱਗਦੇ ਨੇ, ਹੌਲੀ ਹੌਲੀ ਦਿਨ ਬਾਏ ਦਿਨ ਉਹ ਵਧੀ ਜਾਂਦੇ ਨੇ, ਜ਼ਿਆਦਾ ਹੋਈ ਜਾਂਦੇ ਨੇਗੇ। ਸਾਫ਼ ਤਾਂ ਮੈਂ ਕਰ ਦੂੰਗੀ ਸ਼ਾਮ ਤੱਕ, ਪਰ ਫਿਰ ਉਹੀ ਗੱਲ, ਦਾਗ ਚਮਕਣਗੇ ਚਮਕਣਗੇ, ਕੱਲ੍ਹ ਨੂੰ ਦੁਬਾਰਾ ਹੋਰ ਜ਼ਿਆਦਾ ਹੋ ਜਾਣਗੇ।
ਫਿਰ ਕਰਨੇ ਹੀ ਪੈਂਦੇ ਨੇ, ਕਿਉਂਕਿ ਸਭ ਦਾ ਯੂਜ਼ ਕਰਨ ਦਾ ਅਲੱਗ-ਅਲੱਗ ਤਰੀਕਾ ਹੁੰਦਾ ਹੈ ਨਾ। ਅਤੇ ਇੱਕ ਦੋ ਭੈਣਾਂ ਦਾ ਮੈਨੂੰ ਕਮੈਂਟ ਵੀ ਆਇਆ ਸੀ, ਕਹਿੰਦੇ ਨਾ ਅਸੀਂ ਕਿਚਨ 'ਚ ਵੀ ਸਾਫ਼ ਸਫਾਈ ਕਰਦੇ ਹਾਂ, ਸੈਟਿੰਗ ਕਰਨਾ ਚਾਹੁੰਦੀ ਹਾਂ, ਮੈਂ ਵੀ ਕਿਚਨ ਔਰਗਨਾਈਜ਼ ਕਰਨਾ ਚਾਹੁੰਦੀ ਹਾਂ, ਪਰ ਮੇਰੇ ਮਦਰ ਇਨ ਲੋਅ ਆ ਕੇ ਐਂ ਕਰ ਦਿੰਦੇ ਨੇ, ਉਹ ਖਲਾਰਾ ਪਾਉਂਦੇ ਨੇ, ਉਹ ਸੈਟਿੰਗ ਨਹੀਂ ਕਰਦੇ, ਸਮਾਨ ਕਿਤੋਂ ਕਿਤੇ ਰੱਖ ਦਿੰਦੇ ਨੇਗੇ। ਹੁੰਦਾ ਘਰ ਵਿੱਚ ਜ਼ਰੂਰ ਫਰਕ ਹੁੰਦਾ, ਜਦੋਂ ਘਰ ਵਿੱਚ ਦੋ ਲੇਡੀਜ਼ ਹੁੰਦੇ ਨਾ, ਆਪਾਂ ਦੋ ਲੇਡੀਜ਼ ਨੇ ਕਿਚਨ 'ਚ ਕੰਮ ਕਰਨਾ ਹੁੰਦਾ, ਚਾਹੇ ਕੰਮ ਨਹੀਂ ਵੀ ਕਰਨਾ, ਥੋੜ੍ਹਾ ਬਹੁਤ ਹੀ ਕਰਨਾ ਹੁੰਦਾ, ਕੁਛ ਵੀ ਹੈ, ਫਰਕ ਪੈਂਦਾ ਚੀਜ਼ ਦਾ। ਹਰ ਇੱਕ ਦਾ ਅਲੱਗ-ਅਲੱਗ ਤਰੀਕਾ ਹੁੰਦਾ, ਉਹੀ ਮੈਂ ਕਹਿੰਦੀ ਹਾਂ, ਹਰ ਇੱਕ ਦਾ ਅਲੱਗ ਤਰੀਕਾ ਹੁੰਦਾ ਚੀਜ਼ ਨੂੰ ਰੱਖਣ ਦਾ, ਵਰਤਣ ਦਾ। ਕੋਈ ਤਾਂ ਹੁਣ ਜਿਹਨੇ ਤਾਂ ਸਫਾਈ ਕਰਨੀ ਆ, ਸੈਟਿੰਗ ਕਰਨੀ ਆ, ਉਹ ਤਾਂ ਚੀਜ਼ ਜਿੱਥੋਂ ਚੱਕੂਗਾ ਉੱਥੇ ਰੱਖੂਗਾ, ਹੈ ਨਾ। ਜਿਹਨੂੰ ਹੁਣ ਪਤਾ ਹੀ ਨਹੀਂ ਹੈਗਾ, ਸਫਾਈ ਕਰਨੀ ਨਹੀਂ, ਉਹਨੂੰ ਉਸ ਚੀਜ਼ ਦੀ ਵੈਲਿਊ ਨਹੀਂ ਹੁੰਦੀ ਹੈਗੀ ਵੀ ਮੈਂ ਇਹ ਚੱਕ ਤਾਂ ਲਈ, ਮੈਂ ਵਾਪਸ ਫੇਰ ਕੰਮੇ ਰੱਖਣੀ ਆ, ਕਿੱਥੇ ਰੱਖਣੀ ਹੈਗੀ। ਅਤੇ ਸਾਫ਼ ਸਫਾਈ ਕਰਕੇ ਉਸ ਤੋਂ ਬਾਅਦ ਮੈਂ ਧੋਤੇ ਕਿਚਨ ਦੇ ਟੋਵਲ। ਟੋਵਲ ਮੈਂ ਗਰਮ ਪਾਣੀ ਵਿੱਚ ਪਹਿਲਾਂ ਹੀ ਸੋਕ ਕਰਕੇ ਰੱਖਤੇ ਸੀਗੇ, ਇੰਨੇ ਚਲੋ ਮੈਂ ਡਸਟਿੰਗ ਵਗੈਰਾ ਲੱਗ ਗਈ ਕਰਨ। ਅਤੇ ਹੁਣ ਇਹਨਾਂ ਨੂੰ ਸਾਫ਼ ਕਰਕੇ ਧੋ ਕੇ ਹਲਕਾ ਹਲਕਾ ਮੈਂ ਥਾਪੀ ਨਾਲ ਕੁੱਟ ਦਿੰਦੀ ਹੁੰਦੀ ਹਾਂ, ਸੋਕ ਕਰਕੇ ਰੱਖ ਦਿੰਦੀ ਗਰਮ ਪਾਣੀ ਵਿੱਚ ਸਰਫ ਪਾ ਕੇ, ਫਿਰ ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਧੋਣ 'ਤੇ। ਹਲਕਾ ਜਿਹਾ ਥਾਪੀ ਲਗਾ ਕੇ ਕੁੱਟ ਕੇ ਅਤੇ ਇਹਨਾਂ ਨੂੰ ਹੁਣ ਮੈਂ ਪਾ ਦਿੰਦੀ ਸੁੱਕਣੇ, ਧੁੱਪੇ ਸੁੱਕ ਜਾਣਗੇ। ਧੁੱਪ ਤਾਂ ਫਿਰ ਲਾਲਚ ਹੁੰਦਾ, ਕਿਉਂਕਿ ਧੁੱਪੇ ਨਾ ਫਿਰ ਸਮੈਲ ਨਹੀਂ ਆਉਂਦੀ ਹੈਗੀ ਟੋਵਲਸ ਵਿੱਚ, ਬਿਲਕੁਲ ਕੜਕ ਹੋ ਜਾਣਗੇ ਧੁੱਪ 'ਚ। ਅਤੇ ਹੁਣ ਹੋ ਗਿਆ ਸੀ ਮੇਰੇ ਲੰਚ ਦਾ ਟਾਈਮ। ਅੱਜ ਮੈਂ ਸਵੇਰੇ ਬਣਾਈ ਸੀ ਕਾਲੇ ਚਨੇ, ਸਬਜ਼ੀ ਨਾ ਬਹੁਤ ਸਵਾਦ ਬਣੀ ਸੀ। ਊਂ ਤਾਂ ਰੋਜ਼ ਸਵਾਦ ਬਣਦੀ ਆ, ਪਰ ਕਦੇ ਕਦੇ ਨਾ ਥੋੜ੍ਹੀ ਐਕਸਟਰਾ ਆਰਡੀਨਰੀ ਸਵਾਦ ਲੱਗਦੀ ਆ, ਜੋ ਐਕਸਟਰਾ ਵਾਲੀ ਸਵਾਦ ਸੀਗੀ। ਅਤੇ ਹੁਣ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਬੇਸਣ ਦੇ ਲੱਡੂਆਂ ਦੀ ਰੈਸਪੀ। ਵੈਸੇ ਤਾਂ ਬਹੁਤ ਵਾਰ ਸ਼ੇਅਰ ਕਰੀ ਹੋਈ ਆ ਅਤੇ ਹੈ ਵੀ ਸੌਖੇ ਨੇ ਬਣਾਉਣੇ, ਆਉਂਦੇ ਵੀ ਹੋਣਗੇ ਸਾਰੀਆਂ ਭੈਣਾਂ ਨੂੰ। ਚਲੋ ਫਿਰ ਵੀ ਮੈਂ ਇੱਕ ਵਾਰ ਆਪਣੀ ਰੈਸਪੀ ਸ਼ੇਅਰ ਕਰ ਦਿੰਦੀ ਹਾਂ। ਫਿਰ ਕੜਾਹੀ ਵਿੱਚ ਮੈਂ ਲੈ ਰਹੀ ਹਾਂ ਦੇਸੀ ਘਿਓ। ਦੇਸੀ ਘਿਓ ਮੈਂ ਨਾਪਿਆ ਨਹੀਂ, ਤੋਲਿਆ ਨਹੀਂ ਹੈਗਾ, ਜਸਟ ਅੰਦਾਜ਼ੇ ਨਾਲ ਪਾ ਲਿਆ। ਅਤੇ ਬੇਸਣ ਮੈਂ ਲੈ ਰਹੀ ਹਾਂ 800 ਗ੍ਰਾਮ। 400 ਗ੍ਰਾਮ ਮੇਰੇ ਕੋਲ ਹੈਗਾ ਮੋਟਾ ਬੇਸਣ, ਲੱਡੂਆਂ ਵਾਲਾ ਦਰਦਰਾ ਬੇਸਣ ਵੀ ਕਹਿ ਦਿੰਦੇ ਹਾਂ। ਅਤੇ 400 ਗ੍ਰਾਮ ਨੋਰਮਲ ਬੇਸਣ ਜਿਹੜਾ ਆਪਾਂ ਘਰੇ ਪਕੌੜਿਆਂ ਲਈ, ਕੜ੍ਹੀ ਲਈ ਯੂਜ਼ ਕਰਦੇ ਹਾਂ। ਦੋ ਤਰ੍ਹਾਂ ਦਾ ਬੇਸਣ ਲੈ ਰਹੀ ਹਾਂ। ਦਾਣੇਦਾਰ ਬੇਸਣ ਜਿਹੜਾ ਹੁੰਦਾ, ਮੋਟਾ ਬੇਸਣ, ਉਹਦਾ ਟੈਕਸਚਰ ਥੋੜ੍ਹਾ ਦਾਣੇਦਾਰ ਹੁੰਦਾ, ਲੱਡੂਆਂ ਵਿੱਚ ਨਾ ਫਿਰ ਬਹੁਤ ਵਧੀਆ ਲੱਗਦਾ ਦਰਦਰਾ ਜਿਹੇ laddu. ਅਤੇ ਮੈਂ ਪਾ ਲਿਆ 800 ਗ੍ਰਾਮ ਬੇਸਣ ਅਤੇ ਘਿਓ ਮੈਂ ਅੰਦਾਜ਼ੇ ਨਾਲ ਪਾਇਆ, ਕਿਉਂਕਿ ਘਿਓ ਤਾਂ ਉਨਾ ਹੀ ਪੈਣਾ ਜਿੰਨਾ ਬੇਸਣ ਸੋਕੂਗਾ। ਘੱਟ ਹੋ ਖੁਸ਼ਕ ਲੱਗੂ ਤਾਂ ਬਾਅਦ ਵਿੱਚ ਦੁਬਾਰੇ ਪਾ ਲਾਂਗੇ। ਵੈਸੇ ਬਹੁਤ ਜ਼ਿਆਦਾ ਘਿਓ ਲੱਡੂਆਂ 'ਚ ਨਹੀਂ ਪਾਉਣਾ ਹੁੰਦਾ, ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਣਾ ਹੁੰਦਾ। ਜੇ ਬਹੁਤ ਜ਼ਿਆਦਾ ਪਾ ਲਾਂਗੇ ਤਾਂ ਫਿਰ ਇਹਨਾਂ ਦਾ ਟੈਕਸਚਰ ਨਹੀਂ ਅੱਛਾ ਆਉਂਦਾ, laddu ਬੰਨੇ ਨਹੀਂ ਆਉਂਦੇ, ਸ਼ੇਪ ਨਹੀਂ ਆਉਂਦੀ ਹੈਗੀ ਲੱਡੂਆਂ ਦੀ ਪ੍ਰੋਪਰ। ਪਹਿਲਾਂ ਤਾਂ ਲੱਗੂ ਆਪਾਂ ਨੂੰ ਖੁਸ਼ਕ ਜਿਹਾ, ਅਤੇ ਪਰ ਬਾਅਦ ਵਿੱਚ ਫਿਰ ਜਿਵੇਂ ਜਿਵੇਂ ਬੇਸਣ ਭੁੰਨਿਆ ਜਾਂਦਾ ਅਤੇ ਖੁਸ਼ਬੂ ਵੀ ਬਹੁਤ ਅੱਛੀ ਆਉਂਦੀ ਹੈ, ਕਲਰ ਵੀ ਚੇਂਜ ਹੁੰਦਾ, ਬੇਸਣ ਢਿੱਲਾ ਵੀ ਹੋ ਜਾਂਦਾ, ਘਿਓ ਵੀ ਛੱਡਦਾ ਜਾਂਦਾ ਗਾ। ਇਸ ਕਰਕੇ ਸਟਾਰਟਿੰਗ ਤਾਂ ਮੈਂ ਘੱਟ ਹੀ ਪਾਉਂਦੀ ਹੁੰਦੀ ਹਾਂ ਘਿਓ, ਅਤੇ ਫਿਰ ਥੋੜ੍ਹਾ ਜਿਹਾ ਭੁੰਨਣਾ ਤਾਂ ਔਖਾ ਲੱਗਦਾ ਸਟਾਰਟਿੰਗ ਵਿੱਚ, ਪਰ ਹੌਲੀ ਹੌਲੀ ਫਿਰ ਢਿੱਲਾ ਜਿਹਾ ਹੋਣ ਲੱਗ ਜਾਂਦਾ ਹੈਗਾ। ਫਿਰ ਬਹੁਤ ਜ਼ਿਆਦਾ ਘਿਓ ਪਾ ਲਾਂਗੇ, ਉਹ ਵੀ ਦਿੱਕਤ ਆਊਗੀ ਆਪਾਂ ਨੂੰ, ਬਾਅਦ ਵਿੱਚ laddu ਨਹੀਂ ਬਣਦੇ ਹੈਗੇ। ਇਸ ਕਰਕੇ ਸਟਾਰਟਿੰਗ ਵਿੱਚ ਹਮੇਸ਼ਾ ਘਿਓ ਘੱਟ ਰੱਖੋ। ਤੁਸੀਂ ਨਾਪ ਲਓ, ਬੇਸਣ ਦੇ ਬਰਾਬਰ ਨਾਪ ਕੇ ਜ਼ਰੂਰ ਰੱਖ ਲਓ, ਪਰ ਇੱਕ ਵਾਰੀ 'ਚ ਸਾਰਾ ਘਿਓ ਨਾ ਪਾਇਓ, ਥੋੜ੍ਹਾ ਥੋੜ੍ਹਾ ਕਰਕੇ ਹੀ ਪਾਇਓ। ਅਤੇ ਬੇਸਣ ਨੂੰ ਜੇ ਆਪਾਂ ਲੋ ਟੂ ਮੀਡੀਅਮ ਫਲੇਮ 'ਤੇ ਭੁੰਨਾਂਗੇ ਤਾਂ ਬਹੁਤ ਵਧੀਆ ਭੁੰਨਿਆ ਜਾਂਦਾ। ਹਾਈ ਫਲੇਮ 'ਤੇ ਜੇ ਭੁੰਨਾਂਗੇ ਬੇਸਣ ਇੱਕਦਮ ਲਾਲ ਹੋ ਜੂ, ਪਰ ਉਹਦਾ ਟੇਸਟ ਉਨਾ ਜ਼ਿਆਦਾ ਵਧੀਆ ਨਹੀਂ ਲੱਗਦਾ। ਜਿਹੜਾ ਮੀਡੀਅਮ ਫਲੇਮ 'ਤੇ ਬੇਸਣ ਭੁੰਨਿਆ ਜਾਂਦਾ ਨਾ, ਉਹਦਾ ਰੰਗ, ਸਵਾਦ, ਟੈਕਸਚਰ ਬਹੁਤ ਵਧੀਆ ਬਣਦਾ। ਅਤੇ ਬੇਸਣ ਹੁਣ ਦੇਖੋ ਭੁੰਨਿਆ ਗਿਆ, ਕਲਰ ਵੀ ਕਿੰਨਾ ਬਦਲ ਗਿਆ, ਲਾਲ ਹੋ ਗਿਆ ਬੇਸਣ ਅਤੇ ਢਿੱਲਾ ਵੀ ਦੇਖੋ ਹੋ ਗਿਆ, ਐਂ ਲੱਗਦਾ ਜਿਵੇਂ ਕੌਲੀ ਘਿਓ ਦੀ ਹੋਰ ਪਾਤੀ ਹੋਵੇ। ਪਰ ਮੈਂ ਸਟਾਰਟਿੰਗ ਵਿੱਚ ਜਿਹੜਾ ਘਿਓ ਪਾਇਆ ਸੀ ਉਨਾ ਕੁ ਪਾਇਆ ਸੀਗਾ, ਜ਼ਿਆਦਾ ਘਿਓ ਨਹੀਂ ਪਾਉਣਾ, ਕਿਉਂਕਿ ਬਾਅਦ ਵਿੱਚ ਦੇਖੋ ਆਪੇ ਤੁਸੀਂ ਦੇਖ ਰਹੇ ਹੋ ਵੀ ਢਿੱਲਾ ਹੋ ਜਾਂਦਾ ਬੇਸਣ, ਘਿਓ ਛੱਡ ਜਾਂਦਾ ਜਦੋਂ ਭੁੰਨਿਆ ਜਾਂਦਾ, ਪਤਲਾ ਹੋ ਜਾਂਦਾ। ਇਸ ਕਰਕੇ ਜ਼ਿਆਦਾ ਘਿਓ ਸਟਾਰਟਿੰਗ 'ਚ ਨਾ ਪਾਇਓ। ਹੁਣ ਆਪਾਂ ਇਹਨੂੰ ਬਿਲਕੁਲ ਠੰਡਾ ਹੋਣ ਲਈ ਰੱਖ ਦਾਂਗੇ। ਹਾਲੇ ਇਹ 'ਚ ਮਿੱਠਾ ਮੁੱਠਾ ਕੁਛ ਨਹੀਂ ਪਾਉਣਾ। ਗੈਸ ਮੈਂ ਕਰਤਾ ਬੰਦ। ਜਦੋਂ ਬਿਲਕੁਲ ਠੰਡਾ ਹੋ ਗਿਆ ਫਿਰ ਆਪਾਂ ਖੰਡ ਪਾਵਾਂਗੇ। ਅਤੇ ਬੇਸਣ ਦੇਖੋ ਹੁਣ ਹੋ ਗਿਆ ਬਿਲਕੁਲ ਠੰਡਾ। ਬਿਲਕੁਲ ਠੰਡਾ ਕਰ ਲਓ, ਕਿਉਂਕਿ ਗਰਮੀਆਂ ਥੋੜ੍ਹਾ ਟਾਈਮ ਜ਼ਰੂਰ ਲੱਗੂ, ਹੋ ਸਕਦਾ 2 ਘੰਟੇ 3 ਘੰਟੇ ਵੀ ਲੱਗ ਜਾਣ ਠੰਡਾ ਕਰਨ ਨੂੰ। ਅਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਦੇਸੀ ਖੰਡ। ਖੰਡ ਮੈਂ ਬਰਾਬਰ ਦੀ ਪਾ ਰਹੀ ਹਾਂ, 800 ਗ੍ਰਾਮ ਬੇਸਣ ਸੀਗਾ, ਖੰਡ ਮੈਂ 100-150 ਗ੍ਰਾਮ ਘੱਟ ਪਾ ਰਹੀ ਹਾਂ, ਯਾਨੀ ਕਿ ਤੁਸੀਂ ਬਰਾਬਰ ਚੋਖ ਲਿਓ ਖੰਡ, ਉਹਦੇ ਵਿੱਚੋਂ ਕੁਛ ਥੋੜ੍ਹੀ ਜਿਹੀ ਰੱਖ ਲਓ। ਚਾਹੇ ਜੇ ਤੁਹਾਨੂੰ ਮਿੱਠਾ ਪੂਰਾ ਪਸੰਦ ਆ, ਵਧੀਆ ਮਿੱਠਾ ਪਸੰਦ ਆ, ਤਾਂ ਬਰਾਬਰ ਦੀ ਪਾਇਓ, ਪਰ ਜੇ ਮਿੱਠਾ ਜੇ ਲਾਈਟ ਪਸੰਦ ਆ ਤਾਂ 100 ਗ੍ਰਾਮ, 150 ਗ੍ਰਾਮ, 200 ਗ੍ਰਾਮ ਘਟਾ ਲਿਓ ਬਸ ਇੰਨੀ ਕੁ, ਕਿਉਂਕਿ ਦੇਸੀ ਘਿਓ ਘਰ ਦਾ ਜਿਹੜਾ ਹੁੰਦਾ ਉਹ 'ਚ ਵੀ ਮਿਠਾਸ ਹੁੰਦੀ ਹੈ, ਘਿਓ 'ਚ ਵੀ ਮਿਠਾਸ ਹੁੰਦੀ, ਕਿਉਂਕਿ ਦੁੱਧ ਤੋਂ ਬਣਦਾ, ਦੁੱਧ ਵਿੱਚ ਮਿਠਾਸ ਹੁੰਦੀ, ਘਿਓ 'ਚ ਵੀ ਮਿਠਾਸ ਹੁੰਦੀ ਆ। ਬਾਕੀ ਅੱਜ ਕੱਲ੍ਹ ਹਰ ਇੱਕ ਕੋਈ ਲਾਈਟ ਮਿੱਠਾ ਪਸੰਦ ਕਰਦਾ। ਦੇਸੀ ਖੰਡ ਮੈਂ ਪਾ ਲਈ ਅਤੇ ਦੇਸੀ ਖੰਡ ਪਾ ਕੇ ਇਹਨੂੰ ਅੱਛੀ ਤਰ੍ਹਾਂ ਕਰ ਲਾਂਗੇ ਮਿਕਸ। ਮੈਂ ਹੱਥ ਨਾਲ ਹੀ ਮਿਕਸ ਕਰ ਲੈਂਦੀ, ਕਿਉਂਕਿ ਕੜਛੀ ਵਗੈਰਾ ਨਾਲ ਉਨਾ ਵਧੀਆ ਮਿਕਸ ਨਹੀਂ ਹੁੰਦਾ, ਹੱਥ ਨਾਲ ਖੰਡ ਵਧੀਆ ਮਿਕਸ ਹੋ ਜੂਗੀ। ਬਾਕੀ ਖੰਡ ਹਮੇਸ਼ਾ ਠੰਡਾ ਕਰਕੇ ਹੀ ਪਾਏ, ਲੱਡੂਆਂ 'ਚ ਠੰਡਾ ਕਰਕੇ ਹੀ ਫੇਰ ਹੀ ਖੰਡ ਪੈਂਦੀ ਆ। ਦੇਖੋ ਖੰਡ ਮਿਕਸ ਹੋ ਗਈ, ਪਰ laddu ਸ਼ੇਪ ਨਹੀਂ ਬਣ ਰਹੀ ਹੈਗੀ, ਬਲਕਿ ਮੈਂ ਘਿਓ ਵੀ ਬਹੁਤ ਘੱਟ ਪਾਇਆ ਸੀ। ਅਤੇ ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਪਾਉਣਾ ਦੁੱਧ। ਠੰਡਾ ਦੁੱਧ ਹੋਣਾ ਚਾਹੀਦਾ, ਫਰਿੱਜ ਵਾਲਾ ਦੁੱਧ। ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਇੱਕਦਮ ਬਹੁਤ ਜ਼ਿਆਦਾ ਦੁੱਧ ਨਹੀਂ ਪਾਉਣਾ, ਬਿਲਕੁਲ ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ ਅਤੇ ਅੱਛੀ ਤਰ੍ਹਾਂ ਮਿਕਸ ਕਰ ਲਾਂਗੇ। ਇੱਕ ਵਾਰ ਤਾਂ ਸਟਾਰਟਿੰਗ 'ਚ ਦੁੱਧ ਨਾਲ ਵੀ ਐਂ ਲੱਗੂ ਜਿਵੇਂ ਇਹ ਤਾਂ ਹੋਰ ਵੀ ਪਤਲਾ ਹੋ ਗਿਆ ਦੁੱਧ ਪਾ ਕੇ, ਪਰ ਜਿਵੇਂ ਜਿਵੇਂ ਇਹਨੂੰ ਮਿਕਸ ਕਰੀ ਚੱਲਾਂਗੇ ਨਾ, ਬੇਸਣ ਆ ਜਿਹੜਾ ਦੁੱਧ ਸੋਕ ਲੂਗਾ, ਬੇਸਣ ਖੁਸ਼ਕ ਹੋ ਜਾਊਗਾ, ਲੱਡੂਆਂ ਦੀ ਸ਼ੇਪ ਵਧੀਆ ਬਣਨ ਲੱਗ ਜੂਗੀ। ਬਸ ਅੱਛੀ ਤਰ੍ਹਾਂ ਮਿਕਸ ਕਰੀ ਚੱਲੋ। ਜਿਵੇਂ ਜਿਵੇਂ ਮਿਕਸ ਕਰੋਗੇ ਤੁਹਾਨੂੰ ਪਤਾ ਲੱਗਣ ਲੱਗ ਜੂਗਾ ਵੀ ਹਾਂ ਬੇਸਣ ਟਾਈਟ ਹੋਣ ਲੱਗ ਗਿਆ, ਖੁਸ਼ਕ ਹੋਣ ਲੱਗ ਗਿਆ, ਦੁੱਧ ਘਿਓ ਐਕਸਟਰਾ ਜਿਹੜਾ ਲੱਗਦਾ ਹੁੰਦਾ ਨਾ ਉਹ ਸੋਕ ਲੈਂਦਾ। ਬਹੁਤ ਵਧੀਆ ਬਾਈਂਡਿੰਗ ਬਣਦੀ ਆ, laddu ਬਹੁਤ ਵਧੀਆ ਸ਼ੇਪ 'ਚ ਬਣਦੇ ਨੇ ਦੁੱਧ ਨਾਲ। ਕਈਆਂ ਤਾਂ ਸੁਣ ਕੇ ਵੀ ਹੈਰਾਨੀ ਹੋ ਪਈ ਹੈ, ਬੇਸਣ 'ਚ ਦੁੱਧ। ਜਦੋਂ ਮੈਂ ਵੀ ਪਹਿਲੀ ਵਾਰ ਸੁਣਿਆ ਸੀ ਬੇਸਣ 'ਚ ਦੁੱਧ ਪਾਓ ਇਹਨਾਂ laddu ਬਣਦੇ ਨੇ, ਮੈਨੂੰ ਵੀ ਬੜਾ ਅਜੀਬ ਲੱਗਿਆ ਸੀਗਾ, ਪਰ ਹੁਣ ਤਾਂ ਮੈਂ ਬਹੁਤ ਟਾਈਮ ਤੋਂ ਦੁੱਧ ਪਾ ਕੇ ਇਸ ਤਰ੍ਹਾਂ laddu ਬਣਾਉਂਦੀ ਹਾਂ, ਬਹੁਤ ਵਧੀਆ ਸ਼ੇਪ ਬਣ ਜਾਂਦੀ ਆ। ਹੁਣ laddu ਬਣਨ ਲੱਗ ਗਏ, ਇੱਕ ਵਾਰ ਤੁਸੀਂ ਵੱਟ ਕੇ ਦੇਖ ਲਓ। ਅਤੇ ਦੁੱਧ ਬਹੁਤ ਜ਼ਿਆਦਾ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਹੀ ਪਾਇਓ। ਜੇ ਜ਼ਿਆਦਾ ਪਾਉਂਗੇ ਬੇਸਣ ਬਹੁਤ ਖੁਸ਼ਕ ਹੋ ਜਾਊਗਾ, ਖਿੰਡਣ ਲੱਗ ਜੂ, laddu ਨਹੀਂ ਬਣਨੇ ਹੈਗੇ ਫਿਰ। ਆਹ ਦੇਖੋ laddu ਬਹੁਤ ਵਧੀਆ ਬਣਨ ਲੱਗ ਗਏ ਅਤੇ laddu ਬਣਾ ਬਣਾ ਆਪਾਂ ਰੱਖ ਲਾਂਗੇ। ਮੈਨੂੰ ਤਾਂ ਲੱਗ ਗਿਆ ਬਹੁਤ ਟਾਈਮ laddu ਵੱਟਣ ਵਿੱਚ, ਕਿਉਂਕਿ ਮੈਂ ਸਲੋਅ ਵੱਟਦੀ ਹਾਂ laddu, ਸਪੀਡ ਨਹੀਂ ਮੇਰੀ ਇੰਨੀ ਫਾਸਟ। ਵੱਟ ਲੈਂਦੀ ਹਾਂ ਵਧੀਆ laddu, ਪਰ ਸਪੀਡ ਨਹੀਂ ਫਾਸਟ। ਮੈਨੂੰ ਤਾਂ ਲੱਗਿਆ ਸੀ ਬਹੁਤ ਟਾਈਮ, ਤੁਸੀਂ ਹੈਲਪ ਲੈ ਲਓ ਕਿਸੇ ਦੀ।
ਗੋਲ ਗੋਲ laddu ਵੱਟ ਕੇ ਤਿਆਰ ਨੇ। ਘਰ ਦੇ ਬਣੇ ਹੋਏ ਬੇਸਣ ਦੇ laddu ਬਾਜ਼ਾਰ ਵਾਲੇ laddu ਨਾਲੋਂ ਕਿਤੇ ਜ਼ਿਆਦਾ ਸਵਾਦ ਲੱਗਦੇ ਨੇ, ਕਿਉਂਕਿ ਆਪਾਂ ਬੇਸਣ ਜ਼ਿਆਦਾ ਭੁੰਨਦੇ ਹਾਂ। ਜਿਹੜਾ ਬਾਜ਼ਾਰ 'ਚ laddu ਬਰਫੀ ਮਿਲਦੀ ਹੈ ਨਾ ਬੇਸਣ ਦੀ, ਉਹ ਬੇਸਣ ਨੂੰ ਇੰਨਾ ਜ਼ਿਆਦਾ ਨਹੀਂ ਭੁੰਨਦੇ, ਜਿਹਦੇ ਕਰਕੇ ਉਨਾ ਵਧੀਆ ਟੇਸਟ ਨਹੀਂ ਆਉਂਦਾ। ਮੈਨੂੰ ਨਹੀਂ ਬਾਜ਼ਾਰ ਵਾਲੇ ਵਧੀਆ ਲੱਗਦੇ। ਅਤੇ ਘਰੇ ਬਣੇ ਹੋਏ laddu ਅਤੇ ਬੇਸਣ, ਸੋਰੀ, laddu ਬੇਸਣ ਦੇ ਅਤੇ ਬਰਫੀ ਬੇਸਣ ਦੀ, ਆਪਾਂ ਬੇਸਣ ਪੂਰਾ ਭੁੰਨਦੇ ਹਾਂ ਤਾਂ ਉਹ ਜਿਹੜਾ ਭੁਨਾਈ ਦਾ ਟੇਸਟ ਹੁੰਦਾ ਨਾ, ਉਹੀ ਮੇਨ ਚੀਜ਼ ਹੁੰਦੀ ਹੈ ਲੱਡੂਆਂ 'ਚ, ਬਰਫੀ 'ਚ। ਅਤੇ ਦੇਖੋ ਜੀ, laddu ਬਣ ਕੇ ਤਿਆਰ ਨੇ। ਤੁਸੀਂ ਵੀ ਜ਼ਰੂਰ ਟਰਾਈ ਕਰਿਓ ਇਹ ਰੈਸਪੀ। ਜਿਵੇਂ ਰੱਖੜੀਆਂ ਆ ਰਹੀਆਂ ਨੇ, ਰੱਖੜੀਆਂ 'ਤੇ ਬਣਾ ਸਕਦੇ ਹੋ। ਕਿਸੇ ਨੇ ਭੈਣ ਭਾਈ ਨੇ ਘਰੇ ਆਉਣਾ ਨਹੀਂ, ਕੁਛ ਮਿੱਠਾ ਫਟਾਫਟ ਬੇਸਣ ਪਿਆ ਹੀ ਹੁੰਦਾ ਆਪਣੇ ਕੋਲ, ਅਤੇ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਹੋਗੇ। ਅਤੇ ਠੰਡੇ ਕਰਕੇ ਇਹਨਾਂ ਨੂੰ ਪਾ ਲਾਂਗੇ ਕੰਟੇਨਰ ਵਿੱਚ, ਇੱਕ ਮਹੀਨਾ ਤੱਕ ਇਹ ਖਰਾਬ ਨਹੀਂ ਹੁੰਦੇ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਹੋਰ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ।